ਅੱਜ ਤੁਹਾਨੂੰ ਸੂਰ ਦੇ ਦੰਦਾਂ ਨਾਲ ਮਿਲਾਉਂਦੇ ਹਾਂ। ਆਖਿਆ ਜਾ ਰਿਹਾ ਹੈ ਕਿ ਇਸ ਪਿੱਛੇ ਬਦਰੂਹਾਂ ਨੂੰ ਦੂਰ ਰੱਖਣ ਦੀ ਮਾਨਤਾ ਕੰਮ ਕਰਦੀ ਹੈ।
ਮੁਸਲਮਾਨਾਂ ਜਾਂ ਤੁਰਕਾਂ ਨਾਲ ਜੰਗ ਹੁੰਦੀ ਸੀ ਤਾਂ ਉਹਨਾਂ ਦੀਆਂ ਜਿਹੜੀਆਂ ਗੈਬੀ ਤਾਕਤਾਂ ਨੇ, ਉਹ ਉਹਨਾਂ ਦਾ ਇਹਨੂੰ ਵੇਖ ਕੇ ਸਾਥ ਛੱਡ ਜਾਂਦੀਆਂ ਸੀ। ਕੋਈ ਗੈਬੀ ਤਾਕਤ ਉਹਨਾਂ ਦਾ ਸਾਥ ਨਹੀਂ ਸੀ ਦਿੰਦੀ ਤੇ ਕੋਹਾਂ ਦੂਰ ਭੱਜ ਜਾਂਦੀ।
ਹੈਰਾਨੀ ਵਾਲੀ ਗੱਲ ਹੈ ਕਿ ਨਿਹੰਗ ਸਿੰਘਾਂ ਵਿੱਚ ਸੂਰ ਦੇ ਦੰਦ ਜਾਂ ਨਹੁੰ ਪਹਿਨਣ ਪਿੱਛੇ ਵੀ ਵਹਿਮ ਭਰਮ ਫਿੱਟ ਕਰ ਦਿੱਤੇ ਹਨ।
ਨਾਖੂਨ ਜਿਹੜਾ ਹੈਗਾ ਇਹ ਦੰਦ ਹੈ, ਇਹ ਸੂਰ ਦਾ ਦੰਦ ਹੈ। ਇਹਦਾ ਪਾਉਣ ਦਾ ਇਹ ਕਹਿਣਾ ਕਿ ਇਲਮ ਨਹੀਂ ਚੱਲਦੇ ਦਾ ਇਹ ਹੈ ਕਿ ਜੇ ਤੁਸੀਂ ਇਹ ਪਾਇਆ, ਤੁਹਾਡੇ 'ਤੇ ਇਲਮ ਨਹੀਂ ਚੱਲਦੇ।
ਇੱਕ ਸਿੰਘ ਨੇ ਤਾਂ ਇਥੋਂ ਤੱਕ ਆਖ ਦਿੱਤਾ ਕਿ ਖਾਲਸੇ ਨੂੰ ਸੂਰ ਦੇ ਦੰਦ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਪਹਿਨਾਏ।
ਸਾਡੇ ਬਾਣਿਆਂ ਦੇ ਵਿੱਚ ਆਹ ਜਿਹੜੇ ਗੁਰੂ ਸਾਹਿਬ ਨੇ ਆਹ ਜਿਹੜੇ ਸਾਨੂੰ ਦਿੱਤੇ ਨੇ, ਸਾਡੇ ਸ਼ਸਤਰਾਂ ਦੇ ਵਿੱਚ ਆਹ ਜਿਹੜੇ ਹੈਗੇ ਆ ਸੂਰ ਦੇ ਦੰਦ, ਸੂਰ ਦੇ ਨਹੁੰ ਗਲਾਂ 'ਚ ਅਸੀਂ ਪਾਉਂਦੇ ਆ। ਤੁਸੀਂ ਦੇਖਿਆ ਹੋਣਾ ਨਿਹੰਗ ਸਿੰਘਾਂ ਦੇ ਗਲਾਂ ਦੇ ਵਿੱਚ ਸੂਰ ਦੇ ਦੰਦ ਹੁੰਦੇ ਨੇ।
ਹਰਜੀਤ ਸਿੰਘ ਰਸੂਲਪੁਰ, ਜਿਸ ਨੂੰ ਜਥੇਦਾਰ ਅਕਾਲ ਤਖਤ ਨੇ ਬਹਿਰੂਪੀਆ ਆਖਿਆ ਸੀ, ਦਾ ਕੀ ਕਹਿਣਾ ਹੈ, ਸੁਣੋ।
ਬਹਿਰੂਪੀਆ ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ।
ਉਹਨੇ ਤਾਂ ਇਹ ਵੀ ਕਿਹਾ ਕਿ ਇਸ ਨਾਲ ਇਸਲਾਮਕ ਕਲਮਾ ਫੇਲ ਹੋ ਜਾਂਦੀਆਂ ਹਨ।
ਪੁਰਾਣੇ ਸਮੇਂ ਦੇ ਵਿੱਚ ਤੁਸੀਂ ਅੱਜ ਵੀ ਕਈ ਸਟੇਟਾਂ ਅਜਿਹੀਆਂ ਨੇ, ਤੁਸੀਂ ਚਲੇ ਜਾਓ, ਜਿੱਥੇ ਜੰਤਰ ਮੰਤਰ ਤੰਤਰ ਕਾਲਾ ਇਲਮ ਕਾਲਾ ਜਾਦੂ ਚੱਲਦਾ। ਅਗਰ ਜੇ ਤੁਸੀਂ ਇਹ ਪਾਇਆ, ਤੁਹਾਡੇ 'ਤੇ ਇਸਲਾਮਿਕ ਜਿਹੜੀਆਂ ਤੁਹਾਡੀਆਂ ਕਲਮਾਂ ਨੇ ਉਹ ਫੇਲ ਹੋ ਜਾਂਦੀਆਂ ਨੇ।
ਇਸ ਤਰ੍ਹਾਂ ਦੇ ਵਿਚਾਰ ਹੋਰ ਵਹਿਮੀ ਸਿੱਖਾਂ ਦੇ ਵੀ ਹਨ।
ਕਿ ਜੇਕਰ ਸੂਰ ਦੀ ਸ਼ੋਹ ਪ੍ਰਾਪਤ ਹੋ ਜਾਵੇ ਤਾਂ ਉਹ ਨਾਪਾਕ ਹੋ ਜਾਂਦੇ ਹਨ, ਉਹਨਾਂ ਦੀਆਂ ਰਿੱਧੀਆਂ ਸਿੱਧੀਆਂ ਚਲੀਆਂ ਜਾਂਦੀਆਂ ਹਨ। ਇਸ ਲਈ ਨਿਹੰਗ ਸਿੰਘਾਂ ਨੇ ਆਪਣੇ ਦਮਾਲਿਆਂ ਦੇ ਵਿੱਚ ਸੂਰ ਦਾ ਦੰਦ ਲਗਾਉਣਾ ਚਾਲੂ ਕਰ ਦਿੱਤਾ।
ਸੂਰ ਦੇ ਦੰਦ ਗਲ ਵਿੱਚ ਪਾਉਣ ਦੀ ਪ੍ਰਥਾ ਦਾ ਇਤਿਹਾਸ ਧਾਰਮਿਕ ਨਹੀਂ, ਬਲਕਿ ਪੁਰਾਤਨ ਲੋਕ ਸੱਭਿਆਚਾਰ, ਯੋਧਾ ਪਰੰਪਰਾ ਅਤੇ ਟੋਟਕਾਵਾਦੀ ਵਿਸ਼ਵਾਸਾਂ ਨਾਲ ਜੁੜਿਆ ਹੋਇਆ ਹੈ। ਪੁਰਾਤਨ ਸਮਿਆਂ ਵਿੱਚ ਜੰਗਲੀ ਸੂਰ ਨੂੰ ਬਹੁਤ ਖਤਰਨਾਕ ਅਤੇ ਹਿੰਸਕ ਜਾਨਵਰ ਮੰਨਿਆ ਜਾਂਦਾ ਸੀ। ਜਿਹੜਾ ਯੋਧਾ ਜਾਂ ਸ਼ਿਕਾਰੀ ਸੂਰ ਨੂੰ ਮਾਰਦਾ ਸੀ, ਉਹ ਉਸ ਦੇ ਦੰਦ ਗਲ ਵਿੱਚ ਪਾ ਕੇ ਸੂਰਵੀਰਤਾ, ਤਾਕਤ ਅਤੇ ਜਿੱਤ ਦੀ ਨਿਸ਼ਾਨੀ ਵਜੋਂ ਰੱਖਦਾ ਸੀ। ਸਰੀਰਕ ਅੰਗਾਂ ਨਾਲ ਸੂਰ ਦਾ ਦੰਦ ਬੰਨ੍ਹ ਕੇ ਰੱਖਣ ਦਾ ਸਬੰਧ ਸਿੱਖ ਧਰਮ ਜਾਂ ਇਸਲਾਮ ਨਾਲ ਨਹੀਂ, ਸਗੋਂ ਸਦੀਆਂ ਪੁਰਾਣੀ ਕਬੀਲਾ ਪਰੰਪਰਾ ਨਾਲ ਜੁੜਿਆ ਰਿਹਾ ਹੈ। ਇਹ ਰਸਮ ਸਿਰਫ ਪੰਜਾਬ ਹੀ ਨਹੀਂ, ਸਗੋਂ ਹਰਿਆਣਾ, ਰਾਜਸਥਾਨ, ਕੇਂਦਰੀ ਏਸ਼ੀਆ, ਅਫਰੀਕਾ ਦੀਆਂ ਕਈ ਜਾਤੀਆਂ ਅਤੇ ਯੂਰਪ ਤੱਕ ਮਿਲਦੀ ਹੈ। ਲੋਕ ਧਾਰਨਾ ਅਨੁਸਾਰ ਸੂਰ ਦਾ ਦੰਦ ਡਰ, ਬੁਰੀ ਨਜ਼ਰ ਅਤੇ ਅਪਸ਼ਗਨ ਤੋਂ ਬਚਾਉਂਦਾ ਸੀ। ਸਮੇਂ ਦੇ ਨਾਲ ਇਹ ਰਿਵਾਜ ਅੰਧ ਵਿਸ਼ਵਾਸ ਨਾਲ ਜੁੜ ਗਿਆ, ਪਰ ਇਸ ਦੀ ਮੂਲ ਜੜ ਲੋਕ ਸੱਭਿਆਚਾਰ ਅਤੇ ਯੋਧਾ ਜੀਵਨ ਸ਼ੈਲੀ ਸੀ, ਨਾ ਕਿ ਕਿਸੇ ਧਾਰਮਿਕ ਆਦੇਸ਼ ਵਿੱਚ। ਇਹ ਫੋਟੋ ਚੌਦ੍ਹਵੀਂ ਸਦੀ ਈਸਾ ਪੂਰਵ ਦਾ ਯੂਨਾਨੀ ਤੋਪ ਹੈ, ਜਿਹੜਾ ਸੂਰ ਦੇ ਦੰਦਾਂ ਦਾ ਬਣਿਆ ਹੈ। ਇਹ ਐਥਨਸ ਦੇ ਰਾਸ਼ਟਰੀ ਪੁਰਾਤੱਤਵ ਅਜਾਇਬ ਘਰ ਵਿਖੇ ਪ੍ਰਦਰਸ਼ਿਤ ਕੀਤਾ ਹੋਇਆ ਹੈ। ਕੈਂਬਰਿਜ ਯੂਨੀਵਰਸਿਟੀ ਵੱਲੋਂ ਲੇਖਕ ਜੈਫਰੀ ਐਮ ਹਰਵਿਟ ਦੀ ਛਾਪੀ ਗਈ ਕਿਤਾਬ The Athenian Acropolis: History and Archaeology from the Neolithic Era to the Present ਵਿੱਚ ਵਰਣਨ ਹੈ ਕਿ ਯੂਨਾਨੀ ਮਿਥਿਹਾਸ ਵਿੱਚ ਮਾਈਸੀਨੀਅਨ ਯੋਧਾ ਦੇਵੀ, ਜਿਸ ਦਾ ਨਾਮ ਐਥੀਨਾ ਹੈ, ਦੀ ਮੂਰਤੀ ਮਿਲੀ ਹੈ, ਜਿਸ ਵਿੱਚ ਇਹ ਦੇਵੀ ਦੇ ਸਿਰ ਤੇ ਸੂਰ ਦੇ ਦੰਦਾਂ ਦਾ ਹੈਲਮਟ ਲਿਆ ਹੋਇਆ ਹੈ। ਇਹ ਵੀਹਵੀਂ ਸਦੀ ਦੇ ਮੱਧ ਵਿੱਚ ਬਣਿਆ ਸੂਰ ਦੇ ਦੰਦਾਂ ਦਾ ਹਾਰ ਹੈ।
ਇਹ ਇੰਡੋਨੇਸ਼ੀਆ ਵਿੱਚ ਪੱਛਮੀ ਪਪਾਵਾ ਦੇ ਅਸਮਤ ਲੋਕ ਦੇ ਪੁਰਾਣੇ ਸੱਭਿਆਚਾਰ ਦੀ ਨਿਸ਼ਾਨੀ ਹੈ। ਇੱਥੇ ਕਦੇ ਜੰਗੀ ਯੋਧਿਆਂ ਨੂੰ ਸੂਰ ਦੇ ਦੰਦਾਂ ਦੀ ਸੀਲਡ ਦੇਣ ਦਾ ਰਿਵਾਜ ਰਿਹਾ ਹੈ।
Warriors, now the. Take the vote, right attention this time!
ਇਹ ਬਹਾਦਰ ਅਤੇ ਨਿਡਰ ਲੜਾਕਿਆਂ ਨੂੰ ਦਿੱਤੀ ਜਾਂਦੀ ਸੀ। ਯੂਰਪ ਵਿੱਚ ਪੁਰਾਤੱਤਵ ਵਿਗਿਆਨ ਵਿਭਾਗ ਨੇ ਕਈ ਜੰਗੀ ਯੋਧਿਆਂ ਦੀਆਂ ਕਬਰਾਂ ਲੱਭੀਆਂ ਹਨ, ਜਿਨ੍ਹਾਂ ਵਿੱਚ ਸ਼ਹੀਦ ਹੋਏ ਲੜਾਕਿਆਂ ਦੇ ਪਿੰਜਰਾਂ ਨਾਲ ਸੂਰ ਦੇ ਦੰਦ ਬੰਨ੍ਹੇ ਹੋਏ ਮਿਲੇ ਹਨ। ਇਹ ਦੰਦ ਉਹਨਾਂ ਦੇ ਗਲ, ਕੰਨਾਂ ਅਤੇ ਸਰੀਰ ਦੇ ਹੋਰ ਅੰਗਾਂ ਨਾਲ ਬੰਨ੍ਹੇ ਹੋਏ ਸਨ। ਕੁਝ ਕਬੀਲਿਆਂ ਵਿੱਚ ਸੂਰ ਦੇ ਦੰਦਾਂ ਨਾਲ ਬਣੇ ਟੋਪ ਯੋਧਿਆਂ ਦੀਆਂ ਕਬਰਾਂ ਵਿੱਚ ਸਨਮਾਨ ਵਜੋਂ ਰੱਖੇ ਜਾਂਦੇ ਸਨ। ਹਿੰਦੂ ਪਰੰਪਰਾ ਵਿੱਚ ਵੀ ਵਰਾਹ ਅਵਤਾਰ ਵਿਸ਼ਨੂੰ ਦੇ ਦਸ ਅਵਤਾਰਾਂ ਵਿੱਚੋਂ ਤੀਜਾ ਅਵਤਾਰ ਹੈ। ਇਸ ਦਾ ਸਿਰ ਸੂਰ ਦਾ ਹੈ। ਹਿੰਦੂ ਕਥਾ ਅਨੁਸਾਰ ਇੱਕ ਵਾਰ ਧਰਤੀ ਸਮੁੰਦਰ ਵਿੱਚ ਡੁੱਬਣ ਲੱਗੀ ਸੀ ਤਾਂ ਭਗਵਾਨ ਵਰਾਹ ਨੇ ਆਪਣੀਆਂ ਨੇਛਾਂ ਤੇ ਧਰਤੀ ਨੂੰ ਚੁੱਕ ਕੇ ਉਸ ਨੂੰ ਪਾਣੀ ਵਿੱਚੋਂ ਕੱਢ ਕੇ ਸੁੱਕੀ ਥਾਂ ਰੱਖ ਦਿੱਤਾ। ਵਰਾਹ ਅਵਤਾਰ ਦੇ ਪੁਜਾਰੀ ਸੂਰ ਦੇ ਦੰਦਾਂ ਨੂੰ ਗਲ ਵਿੱਚ ਪਾ ਕੇ ਰੱਖਦੇ ਹਨ। ਪਸ਼ੂਆਂ ਦੇ ਅੰਗਾਂ ਨਾਲ ਬਣੇ ਹਾਰ ਪਹਿਨਣਾ ਭਾਰਤੀ ਪਰੰਪਰਾ ਦਾ ਹਿੱਸਾ ਰਿਹਾ ਹੈ। ਹਿਰਨ, ਗੈਂਡਾ, ਸ਼ੇਰ ਆਦਿ ਦੀਆਂ ਹੱਡੀਆਂ ਨੂੰ ਹਥਿਆਰਾਂ ਦੇ ਮੁੱਠਿਆਂ ਅਤੇ ਤੀਰ ਚਲਾਉਣ ਕਮਾਨ ਨਾਲ ਬੰਨ੍ਹਣ ਦਾ ਰਿਵਾਜ ਸੀ। ਅਮੀਰ ਘਰਾਣੇ ਸਜਾਵਟ ਵਜੋਂ ਹਾਥੀ ਅਤੇ ਸੂਰ ਦੇ ਦੰਦਾਂ ਦੇ ਗਹਿਣੇ ਬਣਾ ਕੇ ਪਾਉਂਦੇ ਸਨ। ਗੁਰੂ ਨਾਨਕ ਸਾਹਿਬ ਜੀ ਨੇ ਗੁਰਬਾਣੀ ਵਿੱਚ ਇਹਨਾਂ ਦਾ ਜ਼ਿਕਰ ਕੀਤਾ ਹੈ। ਜਦ ਹੋ ਸੀਆਂ ਵਿਆਹੀਆਂ ਲਾੜੇ ਸੋਹਨ ਪਾਸ, ਹੀ ਡੋਲੀ ਚੜ੍ਹ ਆਈਆਂ ਦੰਦ ਖੰਡ ਕੀਤੇ ਰਾਸ। ਸਿੱਖ ਦ੍ਰਿਸ਼ਟੀਕੋਣ ਤੋਂ ਦੇਖਿਆ ਜਾਵੇ ਤਾਂ ਸਿੱਖਾਂ ਵਿੱਚ ਐਸੇ ਤਬੀਤ, ਟੋਟਕੇ ਜਾਂ ਜਾਨਵਰਾਂ ਦੇ ਅੰਗ ਪਹਿਨਣ ਨੂੰ ਮਾਨਤਾ ਨਹੀਂ ਹੈ। ਗੁਰੂ ਸਾਹਿਬਾਨਾਂ ਨੇ ਸਾਫ਼ ਕਿਹਾ ਹੈ ਕਿ ਸਿੱਖ ਨੂੰ ਤਾਕਤ, ਰੱਖਿਆ ਅਤੇ ਵਿਸ਼ਵਾਸ ਵਾਹਿਗੁਰੂ ਅਤੇ ਗੁਰਬਾਣੀ ਤੋਂ ਆਉਂਦਾ ਹੈ, ਨਾ ਕਿ ਕਿਸੇ ਵਸਤੂ ਤੋਂ। ਗੁਰੂ ਅਰਜਨ ਸਾਹਿਬ ਜੀ ਦਾ ਫੁਰਮਾਨ ਹੈ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਭਾਵ ਮਨੁੱਖ ਦਾ ਅਸਲ ਰਾਖਾ ਕੇਵਲ ਪਰਮਾਤਮਾ ਆਪ ਹੀ ਹੈ। ਬਾਹਰੀ ਦੁਸ਼ਮਣਾਂ ਜਾਂ ਅੰਦਰੂਨੀ ਵਿਕਾਰਾਂ ਤੋਂ ਬਚਾਉਣ ਲਈ ਪਰਮਾਤਮਾ ਹੀ ਸਭ ਤੋਂ ਵੱਡਾ ਸਹਾਰਾ ਹੈ। ਸੂਰ ਦੇ ਦੰਦਾਂ ਨੂੰ ਸਰੀਰ ਨਾਲ ਬੰਨ੍ਹਣ ਦਾ ਰਿਵਾਜ ਲਗਭਗ ਖਤਮ ਹੋ ਚੁੱਕਿਆ ਹੈ। ਜਿੱਥੇ ਕਿਤੇ ਦਿਖਾਈ ਦਿੰਦਾ ਵੀ ਹੈ, ਉਹ ਸਿਰਫ ਰਿਵਾਇਤੀ ਫੈਸ਼ਨ ਜਾਂ ਲੋਕ ਵਿਰਾਸਤ ਦੇ ਤੌਰ ਤੇ ਬਾਕੀ ਬਚਿਆ ਹੈ। ਨਿਹੰਗ ਸਿੰਘਾਂ ਵਿੱਚ ਇਹ ਰਵਾਇਤ ਨੂੰ ਕਿਸੇ ਵਹਿਮ ਭਰਮ ਵਜੋਂ ਨਹੀਂ, ਸਗੋਂ ਲੋਕ ਵਿਰਾਸਤ ਵਜੋਂ ਹੀ ਦੇਖਣਾ ਚਾਹੀਦਾ ਹੈ। ਇਹ ਵੀਡੀਓ Jatt Sikh Ideology ਵੱਲੋਂ ਪੇਸ਼ ਕੀਤੀ ਗਈ। ਸਤਿ ਸ਼੍ਰੀ ਅਕਾਲ।